ਹੱਥ ਹੋਵੇ, ਅੰਬਾਨੀ ਅਡਾਨੀ ਤਾਂ ਕਦੋਂ ਦੇ ਕੰਗਾਲ ਹੋ ਜਾਂਦੇ। ਇਹ ਕੋਈ ਕਿਸੇ ਦਾ ਕੰਮ ਨਹੀਂ ਬੰਨ੍ਹ ਸਕਦਾ। ਇਹ ਤੇ ਐਵੇਂ ਤੁਹਾਨੂੰ ਭੁਲੇਖਾ ਹੈ। ਕਹਿੰਦੇ ਜੀ ਫਿਰ ਬਣਦਾ ਨਹੀਂ। ਮੈਂ ਉਹਨੂੰ ਕਿਹਾ ਇਦਾਂ ਤਾਂ ਮੇਰਾ ਵੀ ਵੀਜ਼ਾ ਲੱਗਾ ਅਮਰੀਕਾ ਦਾ, ਫਿਰ ਮੇਰਾ ਵੀ ਬੰਨਿਆ ਹੋਇਆ ਕਿਸੇ ਨੇ। ਪਰ ਜਿਹੜਾ ਦੂਜੇ ਪੰਜ ਸੱਤ ਕੰਟਰੀਆਂ ਦਾ ਲੱਗਿਆ ਹੋਇਆ, ਉਹ ਨਹੀਂ ਫਿਰ ਕਿਸੇ ਨੇ ਬੰਨਿਆ। ਜੇ ਇੱਕ ਦੇਸ਼ ਦਾ ਨਹੀਂ ਬਣਿਆ, ਦੂਜੀ ਕੰਟਰੀ ਦਾ ਵੀ ਇਹ ਫਿਰ ਉਹ ਨਾ ਬੰਨ੍ਹ ਦਿੱਤਾ ਕਿਸੇ ਨੇ। ਇਹ ਤੁਹਾਡੇ ਮਨ ਦਾ ਭੁਲੇਖਾ ਹੈ। ਇੱਕ ਚੀਜ਼ ਯਾਦ ਰੱਖੋ, ਜਹਾਂ ਦਾਣੇ ਤਹਾਂ ਖਾਣੇ। ਜੇ ਉਹ ਦੇਸ਼ ਵਿੱਚ ਤੁਹਾਡੇ ਭਾਗਾਂ 'ਚ ਦਾਣਾ ਲਿਖਿਆ ਖਾਣਾ, ਦੁਨੀਆ ਦੀ ਕੋਈ ਤਾਕਤ ਤੁਹਾਨੂੰ ਜਹਾਜ਼ ਚੜ੍ਹਨੋਂ ਨਹੀਂ ਰੋਕ ਸਕਦੀ। ਜੇ ਭਾਗਾਂ 'ਚ ਨਹੀਂ ਲਿਖਿਆ, ਦੁਨੀਆ ਦੀ ਕੋਈ ਤਾਕਤ ਤੁਹਾਨੂੰ ਪਹੁੰਚਾ ਨਹੀਂ ਸਕਦੀ। ਜਿੰਨੇ ਮਰਜ਼ੀ ਪੜ੍ਹੇ ਲਿਖੇ ਹੋਵੋ, ਇੱਥੇ ਅੱਠ ਅੱਠ ਬੈਂਡਾਂ ਵਾਲੇ ਬੱਚੇ ਇੱਥੇ ਤੁਰੇ ਫਿਰਦੇ ਆ, 5.5 ਵਾਲੇ ਬਾਹਰ ਬੈਠੇ ਆ। ਕੀ ਕਰੋਗੇ? ਜਿਹਨੂੰ 5.5 ਬੈਂਡ ਆਏ, ਉਹ ਵੀ ਮੈਂ ਤੁਹਾਨੂੰ ਮਿਲਾ ਸਕਦਾ, ਬਾਹਰ ਵਿਦੇਸ਼ ਵਿੱਚ ਹੈ। ਜਿਹਨੂੰ 8 ਬੈਂਡ ਆਏ, ਉਹ ਇੱਥੇ ਹੈ। ਕਿਉਂਕਿ ਜਹਾਂ ਦਾਣੇ ਤਹਾਂ ਖਾਣੇ, ਜੋ ਲਿਖਿਆ ਹੋਇਆ ਉਹ ਵਰਤਦਾ। ਜੇ ਉੱਥੇ ਭਾਗਾਂ 'ਚ ਲਿਖਿਆ, ਫਿਰ ਕੋਈ ਵੀ ਨਹੀਂ ਰੋਕ ਸਕਦਾ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਇਸ ਭੁਲੇਖੇ 'ਚ ਨਹੀਂ ਪੈਣਾ ਚਾਹੀਦਾ। ਹੱਥ ਜੋੜ ਕੇ ਕੀਤੀ ਅਰਦਾਸ ਇੱਕ ਪੂਰੀ ਨਹੀਂ ਹੋਈ ਤਾਂ ਹੱਥ ਦਿਖਾਣ ਨਾ ਜਾਓ ਬਈ ਜੀ ਦੇਖਿਓ ਕਿਤੇ ਕੰਮ ਕੋਈ ਖਰਾਬ ਹੋ ਗਿਆ। ਭਾਈ ਗੁਰਦਾਸ ਸਾਹਿਬ ਲਿਖਦੇ, ਕਹਿੰਦੇ, ਦੀਪਕ ਪੈ ਆਵਤ ਪਤੰਗ ਪ੍ਰੀਤ ਰੀਤ ਲਗ, ਦੀਪਕ ਮਹਾ ਵਿਪਰੀਤ ਮਿਲੈ ਯਾਰ ਹੈ। ਕਹਿੰਦੇ ਦੀਵਾ ਤਾਂ ਜਾਲ ਦਿੰਦਾ ਉਹਨੂੰ ਪਤੰਗੇ ਨੂੰ, ਤਾਂ ਪਤੰਗੇ ਫੇਰ ਕਿਹੜਾ ਹਟਦੇ ਨੇ, ਦੀਵਾ ਬਾਲ ਦਿਓ, ਉਹ ਫੇਰ ਆ ਜਾਂਦੇ ਨੇ ਅਗਲੀ ਰਾਤੇ। ਉਹ ਭਲਿਆ ਇੱਕ ਅਰਦਾਸ ਨਾ ਪੂਰੀ ਹੋਵੇ, ਆਣੋਂ ਨਾ ਹਟ। ਇੱਕ ਮੈਂ ਹੋਰ ਤੁਹਾਨੂੰ ਬੇਨਤੀ ਕਰਾਂਗਾ, ਜੇ ਤੁਹਾਡੀ ਅਰਦਾਸ ਨਹੀਂ ਪੂਰੀ ਹੋ ਰਹੀ ਨਾ ਬਾਣੀ ਪੜ੍ਹ ਕੇ ਵੀ, ਤਾਂ ਸਮਝਿਓ ਗੁਰੂ ਤੁਹਾਨੂੰ ਬਹੁਤ ਪਿਆਰ ਕਰਦਾ ਹੈ। ਤੁਹਾਡੇ ਮਨ ਚ ਆਏਗਾ, ਲੈ ਜੇ ਅਰਦਾਸ ਨਹੀਂ ਪੂਰੀ ਹੁੰਦੀ, ਗੁਰੂ ਪਿਆਰ ਕਰਦੇ, ਕਿਹੜੀ ਗੱਲ? ਪਤਾ ਕਿਉਂ? ਜੇ ਤੁਹਾਡਾ ਰੋਜ਼ ਸੁਖਮਨੀ ਦਾ ਪਾਠ ਕੀਤਿਆਂ ਵੀਜ਼ਾ ਨਹੀਂ ਲੱਗ ਰਿਹਾ, ਤਾਂ ਸਮਝੋ ਗੁਰੂ ਤੁਹਾਨੂੰ ਬਹੁਤ ਪਿਆਰ ਕਰਦਾ ਹੈ। ਪਤਾ ਕਿਉਂ? ਮੇਰਾ ਸਤਿਗੁਰੂ ਚਾਹੁੰਦਾ ਹੈ ਇਹ ਬਾਣੀ ਹੋਰ ਪੜ੍ਹੇ, ਇਹਦਾ ਮੇਰੇ ਨਾਲ ਪਿਆਰ ਸਨੇਹ ਹੋਰ ਬਣੇ, ਕਿਉਂਕਿ ਗੁਰੂ ਨੂੰ ਪਤਾ ਹੈ ਜਿੱਦਣ ਤੇਰੇ ਵੀਜ਼ੇ ਲੱਗ ਗਏ, ਤੂੰ ਸੁਖਮਨੀ ਸਾਹਿਬ ਛੱਡ, ਤੂੰ ਜਪਜੀ ਸਾਹਿਬ ਵੀ ਪੜ੍ਹਨਾ ਛੱਡ ਦੇਣਾ। ਗੁਰੂ ਨੂੰ ਪਤਾ ਹੈ ਬਾਹਰ ਜਾ ਕੇ ਤੇਰਾ ਨੇਮ ਨਹੀਂ ਰਹਿਣਾ ਭਾਈ, ਤੈਨੂੰ ਗੁਰੂ ਪਿਆਰ ਕਰਨਾ ਚਾਹੁੰਦਾ। ਹਾਂ, ਸੁੱਖ ਸੁਵਿਧਾ ਸਭ ਕੁਝ ਬਾਅਦ ਵਿੱਚ ਮਿਲ ਜਾਂਦੇ ਨੇ, ਪਰ ਗੁਰੂ ਸਾਡਾ ਲੋਕ ਤੇ ਪਰਲੋਕ ਸੁਹੇਲਾ ਕਰਨਾ ਚਾਹੁੰਦਾ। ਉਹ ਇਕੱਲੇ ਦੁਨਿਆਵੀ ਸੁੱਖ ਨਹੀਂ ਦੇਣ ਵਾਲਾ, ਉਹ ਤਾਂ ਗੁਰੂ ਲੋਕ ਦੇ ਨਾਲ ਪਰਲੋਕ ਵੀ ਸੁਹੇਲਾ ਕਰਦਾ ਹੈ। ਇਸ ਲਈ ਕਦੇ ਐ ਵਰੀ ਨਾ ਕਰੋ, ਚਿੰਤਾ ਨਾ ਕਰੋ, ਆਹ ਨਹੀਂ ਹੋਇਆ, ਕੋਈ ਗੱਲ ਨਹੀਂ, ਬਾਣੀ ਪੜ੍ਹੋ, ਗੁਰੂ ਸਾਨੂੰ ਨੇੜੇ। ਅੱਛਾ, ਇਹਦੀ ਇੱਕ ਐਗਜ਼ਾਮਪਲ ਕੋਈ ਕਵੇ ਜੀ, ਕੋਈ ਉਦਾਹਰਨ ਹੈ? ਪਹਿਲੀ ਗੱਲ ਤਾਂ ਆਪਣੀ ਪਰਿਵਾਰਕ ਉਦਾਹਰਨ ਹੈ। ਜਿਸ ਤੁਸੀਂ ਗ੍ਰਸਤੀ ਬੈਠੇ ਹੋ, ਜਿਹੜੇ ਰਿਸ਼ਤੇਦਾਰ ਨਾਲ ਤੁਹਾਡਾ ਬਹੁਤ ਪਿਆਰ ਹੈ, ਉਹਨੂੰ ਤੁਸੀਂ ਛੇਤੀ ਨਹੀਂ ਜਾਣ ਦਿੰਦੇ ਘਰੋਂ। ਥੋੜ੍ਹਾ ਚਿਰ ਬੈਠੋ, ਇੰਨੇ ਚਿਰ ਬਾਅਦ ਆਏ ਆ, ਚਾਹ ਪੀਓ, ਪ੍ਰਸ਼ਾਦਾ ਬਣਾਇਆ ਨਾ, ਬਹਿ ਜਾ ਬਸ ਥੋੜ੍ਹਾ ਜਿਹਾ ਹੋਰ 10 ਮਿੰਟ। ਅੱਛਾ, ਭੈਣਾਂ ਭੈਣਾਂ ਮਿਲਦੀਆਂ ਨੇ, ਕਦੇ ਆਪਣੀ ਭੈਣ ਨੂੰ ਛੇਤੀ ਜਾਣ ਦਿੰਦੇ ਹੋ? ਨਹੀਂ, ਬਹਿ ਜਾ, ਤੂੰ ਕਿਹੜਾ ਜਾ ਕੇ ਮੱਝਾਂ ਚੋਣੀਆਂ, ਕੋਈ ਨਹੀਂ ਭੇਜ ਦਾਂਗੇ ਤੈਨੂੰ, ਚੜ੍ਹਾਏਗਾ ਤੇਰਾ ਭਾਣਜਾ ਛੱਡ ਆਊਗਾ, ਅਜੇ ਬੱਸ ਇੱਕ ਹੋਰ ਆਉਣੀ ਹੈ, ਉਹ ਸ਼ਾਮ ਤੱਕ ਫਿਰ ਉਡੀਕਦੀ ਹੈ। ਕਿਉਂ ਭਾਈ? ਭੈਣਾਂ ਦਾ ਪਿਆਰ ਹੈ। ਅੱਛਾ, ਜਿਹਦੇ ਨਾਲ ਪਿਆਰ ਨਾ ਹੋਵੇ, ਜਿਹੜੇ ਰਿਸ਼ਤੇਦਾਰ ਨਾਲ ਤੁਹਾਡਾ ਪਿਆਰ ਨਹੀਂ ਹੈ, ਫਿਰ ਭੈਣੋ ਮਾਫ ਕਰਿਓ, ਉਹ ਤੁਹਾਨੂੰ ਪਤਾ ਹੈ ਵੀ ਉਹਨੂੰ ਛੇਤੀ ਘਰੋਂ ਕਿੱਦਾਂ ਘੱਲੀਦਾ, ਉਹ ਵੀ ਤੁਹਾਨੂੰ ਪਤਾ ਹੈ ਰਸੋਈ ਵਿੱਚੋਂ ਚਾਹ ਠੰਡੀ ਕਰਕੇ ਲਿਆਈ ਦੀ ਹੈ, ਛੇਤੀ ਜਾਵੇ। ਜਿਹਦੇ ਨਾਲ ਪਿਆਰ ਹੈ ਭਾਈ ਉਹਨੂੰ ਵੱਧ ਬਿਠਾਈਦਾ। ਜੇ ਗੁਰੂ ਦਾ ਸਿੱਖ ਨਾਲ ਪਿਆਰ ਬਣ ਜਾਏ, ਗੁਰੂ ਛੇਤੀ ਅਰਦਾਸ ਨਹੀਂ ਸੁਣਦਾ। ਕਿਉਂ? ਉਹ ਚਾਹੁੰਦਾ ਇਹਦਾ ਪਿਆਰ ਹੋਰ ਬਣੇ, ਇਹਨੂੰ ਲੋਕ ਦੇ ਸੁੱਖ ਵੀ ਦੇਣੇ, ਇਹਨੂੰ ਪਰਲੋਕ ਦੇ ਸੁੱਖ ਵੀ ਦੇਣੇ, ਇਹਨੂੰ ਕੱਲੀਆਂ ਦੁਨਿਆਵੀ ਚੀਜ਼ਾਂ ਨਹੀਂ ਦੇਣੀਆਂ। ਇਹ ਨਾ ਹੋਵੇ ਬਾਹਰ ਜਾ ਕੇ ਫਿਰ ਉਹ ਰੋਂਦੇ ਰਹਿਣ। ਐਦਾਂ ਦੇ ਮੈਂ ਤੁਹਾਨੂੰ ਸੈਂਕੜੇ ਪਰਿਵਾਰ ਮਿਲਾ ਦਾਂਗਾ ਜਿਹੜੇ ਜਿੱਦ ਕਰਕੇ ਲੈ ਤਾਂ ਗਏ, ਪਰ ਉੱਥੇ ਰੋਂਦੇ ਨੇ ਤਾਹਾਂ ਮਾਰ ਕੇ। ਗੁਰੂ ਨਾਲੋਂ ਵੀ ਟੁੱਟ ਗਏ। ਗੁਰਦੁਆਰਾ ਪਤਾ ਨਹੀਂ ਕਿੱਡੀ ਦੂਰ ਹੈ, ਆਪ ਜਾ ਨਹੀਂ ਸਕਦੇ, ਗੱਡੀਆਂ ਆਉਂਦੀਆਂ ਨਹੀਂ, ਪੁੱਤ ਤੇ ਨੋਹਾਂ ਬੱਚੇ ਪੁੱਛਣੋਂ ਹਟ ਗਏ। ਸਾਧ ਸੰਗਤ, ਉੱਥੇ ਜਾ ਕੇ ਉਹਨੂੰ ਪਤਾ ਲੱਗਾ ਵੀ ਇਹਦੇ ਨਾਲੋਂ ਤਾਂ ਉੱਥੇ ਚੰਗੇ ਸੀ, ਚਲੇ ਤਾਂ ਜਾਂਦੇ ਸੀ ਗੁਰਦੁਆਰੇ, ਉੱਥੇ ਚੰਗੇ ਸੀ, ਗੁਰੂ ਨਾਲ ਤਾਂ ਜੁੜੇ ਸੀ। ਸਾਧ ਸੰਗਤ, ਇਸ ਲਈ ਕਦੇ ਇਹ ਮਨ 'ਚ ਚਿੰਤਾ ਨਾ ਕਰੋ। ਜੇ ਕੰਮ ਬਣ ਜਾਏ ਤਾਂ ਵੀ ਠੀਕ ਹੈ, ਜੇ ਨਹੀਂ ਬਣਿਆ ਤਾਂ ਵੀ ਠੀਕ ਹੈ, ਗੁਰੂ ਦਾ ਸ਼ੁਕਰਾਨਾ ਕਰੋ। ਭਾਈ ਗੁਰਦਾਸ ਸਾਹਿਬ ਲਿਖਦੇ, ਅਲ ਚਲਾਵਤ ਕਵਲ ਪੈ ਸਨੇਹ ਕਰ, ਕਮਲ ਸੰਪੁਟ ਬਾਂਧ ਪ੍ਰਾਨ ਪਰਹਾਰ ਹੈ। ਕਮਲ ਦੇ ਫੁੱਲ ਤੇ ਆ ਕੇ ਭੌਰਾ ਬਹਿੰਦਾ, ਉਹ ਸੂਰਜ ਮਿਟਦਿਆਂ ਪੰਖੜੀਆਂ ਬੰਦ ਕੀਤੀਆਂ, ਭੌਰਾ ਮਰ ਜਾਂਦਾ। ਤਾਂ ਕਿਹੜਾ ਕਮਲ ਦੇ ਫੁੱਲ ਤੇ ਭੌਰੇ ਨਹੀਂ ਆਉਂਦੇ? ਉਹ ਭਾਈ ਤੈਨੂੰ ਤਾਂ ਗੁਰੂ ਦਿੰਦਾ ਹੀ ਹੈ ਕੁਝ, ਇਹ ਥੋੜੀ ਵੀ ਹਰ ਵਕਤ ਤੈਨੂੰ ਦੁੱਖ ਦੇ ਰਿਹਾ। ਗੁਰੂ ਤਾਂ ਤੈਨੂੰ ਕੁਝ ਨਾ ਕੁਝ ਦਿੰਦਾ ਹੀ ਹੈ, ਬਦਲੇ ਵਿੱਚ ਜਿਨ੍ਹਾਂ ਨੂੰ ਦੁੱਖ ਮਿਲੇ ਉਹ ਵੀ ਪ੍ਰੀਤ ਕਰਨੋਂ ਨਹੀਂ ਹਟੇ। ਅਲ ਚਲਾਵਤ ਕਮਲ ਪੈਸਨੇ ਕਰ, ਕਮਲ ਸੰਪੁਟ ਬੰਦ ਪ੍ਰਾਨ ਪਰਹਾਰ ਹੈ। ਮਨ ਵਚ ਕਰਮ ਜਲ ਮੀਨ ਲਿਵ ਲੀਨ ਗਤ, ਮੀਨ ਕਹਿੰਦੇ ਮੱਛੀ ਨੂੰ, ਵਿਸ਼ਰਤ ਰੱਖ ਨਾ ਸਕਤ ਗੈ ਡਾਰ ਹੈ। ਹੁਣ ਆਖਰੀ ਪੰਕਤੀ ਪਤਾ ਕੀ ਕਹਿੰਦੇ? ਕਹਿੰਦੇ ਦੁਖਦਾਈ ਪ੍ਰੀਤ ਕੈ ਪ੍ਰਤੀਤ ਕੈ ਮਰੈ ਨਾ ਟਰੈ। ਦੁਖਦਾਈ ਪ੍ਰੀਤ ਸੀ ਪਾਣੀ, ਮੱਛੀ ਦੀ ਪਾਣੀ ਨਾਲ, ਪਤੰਗੇ ਦੀ ਦੀਵੇ ਨਾਲ, ਭੌਰੇ ਦੀ ਕਮਲ ਦੇ ਫੁੱਲ ਨਾਲ, ਪਰ ਪ੍ਰੀਤ ਕਰਨੋਂ ਨਹੀਂ ਹਟੇ। ਸਿੱਖਾ ਤੇਰੀ ਤਾਂ ਪ੍ਰੀਤ ਹੀ ਸੁਖਦਾਈ ਹੈ, ਇੱਕ ਦਿਨ ਨਹੀਂ ਸੁਣੀ ਗੁਰੂ ਦੂਜੇ ਦਿਨ ਸੁਣ ਲਏਗਾ, ਤੂੰ ਹਟ ਕਿਉਂ ਜਾਂਦਾ?
ਤੇਰੀ ਪ੍ਰੀਤ ਤਾਂ ਸੁੱਖ ਦਾ ਹੀ ਹੈ, ਤੈਨੂੰ ਤਾਂ ਕੁਝ ਨਾ ਕੁਝ ਮਿਲਣਾ ਹੀ ਹੈ। ਤੂੰ ਇੱਕ ਜਪਜੀ ਸਾਹਿਬ ਪੜ੍ਹ, ਤੈਨੂੰ ਕੁਝ ਮਿਲਣਾ ਹੀ ਮਿਲਣਾ। ਪਤਾ ਕਿਉਂ? ਉਹ ਗੁਰੂ ਦੇ ਕੋਲ ਤੂੰ ਬੈਠਾ ਜਿੱਥੇ ਇੱਕ ਤਿਲ ਨਹੀਂ ਭੰਨੇ ਘਾਲੇ। ਇੱਕ ਤਿਲ ਜਿੰਨੀ ਵੀ ਸੇਵਾ ਵਿਅਰਥ ਨਹੀਂ ਜਾਂਦੀ, ਇੱਕ ਤਿਲ ਜਿੰਨੀ ਵੀ ਜੇ ਕਿਸੇ ਨੂੰ ਕਰਨੀ ਆ ਜਾਏ। ਇੱਕ ਤਿਲ ਨਹੀਂ ਭੰਨੇ ਘਾਲੇ। ਦੁਖਦਾਈ ਪ੍ਰੀਤ ਕੈ ਪ੍ਰਤੀਤ ਕੈ ਮਰੈ ਨਾ ਟਰੈ, ਗੁਰ ਸਿੱਖ ਸੁਖਦਾਈ ਪ੍ਰੀਤ ਕਿਉ ਵਿਸਾਰਹਿ। ਸੁੱਖਾਂ ਵਾਲੀ ਪ੍ਰੀਤ ਨਾ ਛੱਡ ਭਾਈ, ਤੂੰ ਇੱਕ ਕਦਮ ਗੁਰੂ ਵੱਲ ਆਉਣਾ, ਗੁਰੂ ਕਰੋੜਾਂ ਕਦਮ ਅੱਗੇ ਹੋ ਸਕਦਾ ਹੈ। ਚਰਨ ਸ਼ਰਨ ਗੁਰ ਇੱਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਛੋਟੀ ਜਿਹੀ ਗੱਲ ਧਿਆਨ ਨਾਲ ਸੁਣਿਓ। 1947 ਤੋਂ ਪਹਿਲਾਂ ਇੱਕ ਪੂਰਾ ਇਲਾਕਾ ਇੱਥੇ ਦੁਆਬੇ ਵਿੱਚ ਹੈ, ਉਹ ਸਾਰਾ ਮੁਸਲਮਾਨਾਂ ਦੀ ਜ਼ਮੀਨ ਹੁੰਦੀ ਸੀ, ਰਾਜ ਹੀ ਮੁਸਲਮਾਨਾਂ ਦਾ ਸੀ ਕਈ ਇਲਾਕਿਆਂ। ਦੂਏ ਪਿੰਡ ਮਰੂਸੀ ਸੀ, ਭਾਵ ਲੋਕ ਵਾਹੁੰਦੇ ਸੀ, ਬੀਜਦੇ ਸੀ, ਵਿੱਚੋਂ ਜਿਵੇਂ ਆਪਾਂ ਆੜ੍ਹਤੀਆਂ ਕੋਲ ਫਸਲ ਲੈ ਕੇ ਜਾਂਦੇ, ਇੱਦਾਂ ਦਾ ਹੱਕਦਾਰ ਜਿਹੜਾ ਉਹ ਚੌਧਰੀ ਹੁੰਦੇ ਸੀ ਮੁਸਲਮਾਨ। ਤਾਂ ਸਾਧ ਸੰਗਤ ਉਸ ਇਲਾਕੇ ਵਿੱਚ ਉਹਨੇ ਘੋੜੀ ਤੇ ਚਿੱਟਾ ਚਾਦਰਾ ਲਾ ਕੇ, ਤੁਰਲਾ ਉੱਪਰ ਨੂੰ ਬੰਨ੍ਹ ਕੇ ਤੇ ਉਹਨੇ ਘੋੜੀ ਤੇ ਉਸ ਇਲਾਕੇ 'ਚ ਘੁੰਮਣਾ। ਇੱਕ ਪਿੰਡ ਵਿੱਚੋਂ ਆਇਆ, ਜਿਹੜਾ ਉਹਦਾ ਮਰੂਸੀ ਸੀ, ਉਹਦੇ ਅਧੀਨ ਹੈ ਉਹ ਪਿੰਡ। ਤਾਂ ਉੱਥੇ ਉਹਨੇ ਵੇਖਿਆ 8-10 ਸਰਦਾਰ ਇਕੱਠੇ ਹੋ ਕੇ ਬੋਹੜ ਦੇ ਦਰਖਤ ਥੱਲੇ ਬੈਠੇ। ਉਹਨੇ ਘੋੜੀ ਰੋਕ ਲਈ, ਨਾਲ ਉਹਦੇ ਉਹਦੇ ਸੇਵਾਦਾਰ ਨੌਕਰ ਰੱਖਿਆ ਹੁੰਦਾ ਸੀ ਉਹਨੇ। ਘੋੜੀ ਰੋਕੀ ਤੇ ਘੋੜੀ ਤੇ ਬੈਠਿਆਂ ਸਰਦਾਰਾਂ ਨੂੰ ਕਹਿੰਦਾ, ਸਰਦਾਰੋ ਕੀ ਗੱਲ ਵੇ, ਬੜੇ ਉਦਾਸ ਬੈਠੇ ਆ, ਹੋਰ ਕਿਵੇਂ? ਸਾਰੇ ਜਣੇ ਉੱਠ ਕੇ ਖੜੇ ਹੋ ਗਏ, ਚੌਧਰੀ ਸਾਹਿਬ ਆਏ ਨੇ, ਚੌਧਰੀ ਸਾਹਿਬ। ਤਾਂ ਇੱਕ ਵਿੱਚੋਂ ਸਰਦਾਰ ਬੋਲਿਆ, ਕਹਿੰਦੇ ਜੀ ਅਸੀਂ ਪਿੰਡ 'ਚ ਗੁਰਦੁਆਰਾ ਬਣਾਉਣ ਦੀ ਸੋਚਦੇ ਹਾਂ। ਉਹ ਚੌਧਰੀ ਕਹਿੰਦਾ ਵੀ ਬਣਾਉਣਾ ਚਾਹੀਦਾ, ਬਣਾ ਲਓ। ਉਹਨੇ ਕਿਹਾ ਜੀ ਬਣਾ ਤਾਂ ਲਈਏ, ਪੈਸੇ ਨਹੀਂ ਹੈ, ਅਸੀਂ ਚਾਹੁੰਦੇ ਗੁਰਦੁਆਰਾ ਬਣਾਉਣਾ, ਪੱਕਾ ਗਾਡਰ ਪਾ ਕੇ ਬਣਾਈਏ, ਪਰ ਉਹ ਗਾਡਰਾਂ ਦੇ ਪੈਸੇ ਨਹੀਂ ਹੈ ਸਾਡੇ ਕੋਲ। ਉਦੋਂ ਕੋਈ ਬਹੁਤ ਅਮੀਰ ਬੰਦਾ ਹੁੰਦਾ ਸੀ ਜਿਹੜਾ ਗਾਡਰ ਪਾਉਂਦਾ, ਨਹੀਂ ਲੱਕੜ ਦੀਆਂ ਸ਼ਤੀਰੀਆਂ ਨਾਲ ਹੀ ਬਣ ਜਾਂਦੇ ਸੀ। ਤਾਂ ਉਹਨੇ ਕਿਹਾ ਵੀ ਦੱਸੋ ਕਿੱਡਾ ਕੁ ਬਣਾਉਣਾ? ਕਹਿੰਦੇ ਜੀ 4 ਕੁ ਗਾਡਰ ਤਾਂ ਲੈ ਲਈਏ, ਥੋੜਾ ਵੱਡਾ ਕਮਰਾ ਬਣ ਜਾਏ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਵੇ। ਤਾਂ ਕਹਿੰਦਾ ਕੋਈ ਗੱਲ ਨਹੀਂ, ਕਿੰਨੇ ਪੈਸੇ ਚਾਹੀਦੇ? ਮੁਸਲਮਾਨ ਚੌਧਰੀ ਦੇ ਮਨ 'ਚ ਆ ਗਿਆ, ਉਹਨੂੰ ਕਿਹਾ ਕਿੰਨੇ ਪੈਸੇ ਚਾਹੀਦੇ? ਤਾਂ ਉਦੋਂ ਉਹ ਗਾਡਰ ਪੈਸੇ ਵੀ ਕਿੱਥੇ ਹੁੰਦੇ ਸੀ, 15-20 ਰੁਪਏ ਨੂੰ ਕਹਿੰਦੇ ਗਾਡਰ ਮਿਲ ਜਾਂਦਾ ਸੀ। ਉਹਨੇ ਉਸ ਵਕਤ ਆਪਣੇ ਨੌਕਰ ਨੂੰ ਕਿਹਾ, ਜਾ ਘਰੋਂ ਜੈਨਮ ਬੇਗਮ ਦੇ ਕੋਲੋਂ, ਉਹਦੀ ਬੇਗਮ ਦਾ ਨਾਂ ਸੀ ਜੈਨਮ, ਜੈਨਮ ਬੇਗਮ ਦੇ ਕੋਲੋਂ 100 ਦੀ ਥੈਲੀ ਲੈ ਕੇ ਆ। ਤਾਂ ਉਹਨੇ 100 ਰੁਪਈਆ ਉਸ ਵਕਤ ਸਰਦਾਰਾਂ ਨੂੰ ਦਿੱਤਾ, ਕਹਿੰਦਾ ਆਹ ਲਓ ਤੁਸੀਂ ਗਾਡਰ ਲਿਆਓ, ਗੁਰਦੁਆਰਾ ਬਣਾਓ। ਉਹਦੇ ਪੈਸੇ ਨਾਲ ਗਾਡਰ ਲਿਆਂਦੇ, ਗੁਰਦੁਆਰਾ ਬਣ ਗਿਆ।
2-3 ਸਾਲਾਂ ਬਾਅਦ ਰੌਲੇ ਸ਼ੁਰੂ ਹੋ ਗਏ। ਹਿੰਦੁਸਤਾਨ ਆਜ਼ਾਦ ਹੋਣਾ ਸੀ, ਮੁਸਲਮਾਨਾਂ ਦਾ ਰੌਲਾ ਪੈ ਗਿਆ। ਉਧਰੋਂ ਬੰਦੇ ਇੱਧਰ ਰੌਲਾ ਪਿਆ, ਬੰਦੇ ਮਰ ਕੇ ਆਉਣ ਲੱਗ ਪਏ, ਇੱਧਰ ਵੀ ਵੱਢ ਵਡਾਂਗਾ ਸ਼ੁਰੂ ਹੋ। ਜਦੋਂ ਰੌਲਾ ਸ਼ੁਰੂ ਹੋਇਆ ਤਾਂ ਉਹ ਬੰਦੇ ਨੇ ਸੋਚਿਆ ਵੀ ਇੱਥੇ ਮੇਰਾ ਘਰ ਜਿਹੜਾ ਇਕੱਲਾ ਆ, ਮੇਰੇ ਕੋਲ। ਚੌਧਰੀ ਨੇ ਸੋਚਿਆ ਆਲੇ ਦੁਆਲੇ ਘੱਟ ਘਰ ਨੇ ਮੁਸਲਮਾਨਾਂ ਦੇ, ਜਿਹੜੇ ਪਿੰਡ ਮੇਰੇ ਸਹੁਰੇ ਨੇ, ਦੁਆਬੇ ਵਿੱਚ ਇੱਕ ਬਹੁਤ ਵੱਡਾ ਘੁਮਾਮ ਉੱਚਾ ਪਿੰਡ ਹੈ, ਉਹਨੇ ਕਿਹਾ ਉੱਥੇ ਮੇਰੇ ਸਹੁਰੇ ਨੇ, ਆਲੇ ਦੁਆਲੇ ਮੁਸਲਮਾਨਾਂ ਦਾ ਗੁਣਾ ਚੌਰ ਤੋਂ ਲੈ ਕੇ ਘੁਮਾਮ ਤੱਕ ਗੜ੍ਹ ਹੈ, ਮੈਂ ਆਪਣੇ ਪਰਿਵਾਰ ਬੱਚੇ ਉੱਥੇ ਛੱਡ ਆਵਾਂ। ਥੋੜਾ ਬਹੁਤ ਉਹਨੇ ਗਹਿਣਾ ਗੱਟਾ ਚੱਕਿਆ, ਬੱਚਿਆਂ ਨੂੰ ਗੱਡੇ ਤੇ ਬਿਠਾਇਆ, ਆਪ ਘੋੜੀ ਤੇ ਸਵਾਰ ਹੋਇਆ, ਨਾਲ ਲੈ ਗਿਆ ਆਪਣੇ ਘਰ ਵਾਲੀ ਤੇ ਬੱਚਿਆਂ ਨੂੰ ਆਪਣੇ ਸਹੁਰੇ ਘੁਮਾਮ ਛੱਡ ਆਇਆ। ਆਲੇ ਦੁਆਲੇ ਪਿੰਡ ਮੁਸਲਮਾਨਾਂ ਦੇ ਸੀ। ਉੱਥੇ ਰਾਤ ਰਿਹਾ, ਅਗਲੇ ਦਿਨ ਉਹ ਵਾਪਸ ਆ ਗਿਆ। ਉਹਨੇ ਕਿਹਾ ਮੈਂ ਵੇਖ ਆਵਾਂ, ਕਾਰੋਬਾਰ ਸਾਂਭਾਂ, ਰੌਲਾ ਕੀ ਚੱਲ ਰਿਹਾ। ਜਦੋਂ ਵਾਪਸ ਆਇਆ ਤਾਂ ਰੌਲਾ ਅਗਲੇ ਦਿਨ ਵੱਧ ਚੁੱਕਾ ਸੀ। ਅਗਲੇ ਪਿੰਡੋਂ ਲੰਘਾ, ਉਹਦੇ ਮਗਰ ਸਰਦਾਰ ਪੈ ਗਏ, ਰੌਲਾ ਪੈ ਗਿਆ। ਉਦੋਂ ਹਿੰਦੂ ਮੁਸਲਮਾਨਾਂ ਦਾ ਰੌਲਾ ਹੀ ਇੰਨਾ ਵੱਧ ਗਿਆ। ਜਦੋਂ ਉਧਰੋਂ ਟ੍ਰੇਨ ਵੱਢ ਕੇ ਬੰਦਿਆਂ ਦੇ ਆਈ, ਇੱਧਰ ਵੀ ਰੋਸ ਪੈਦਾ ਹੋ ਗਿਆ। ਇੱਕ ਦੂਜੇ ਨੂੰ ਮਾਰਨ ਮਰਾਉਣ ਤੇ ਉਦੋਂ ਰੌਲੇ ਪੈ ਗਏ। ਤਾਂ ਕਹਿੰਦੇ ਉਹ ਮੁਸਲਮਾਨ ਦੇ ਮਗਰ ਪਿੰਡ ਵਾਲੇ ਪੈ ਗਏ। ਉਹ ਭੱਜਿਆ ਉੱਥੋਂ। ਉਹਨੇ ਕਿਹਾ ਸੜਕੇ ਸੜਕ ਘੋੜੀ ਤੇ ਜਾਵਾਂਗਾ, ਲੋਕ ਮਗਰ ਪੈਣਗੇ। ਘੋੜੀ ਛੱਡ ਦਿੱਤੀ, ਖੇਤੋਂ ਖੇਤੀ ਫਸਲਾਂ ਵਿੱਚ ਹੋ ਗਿਆ। ਆਪਣਾ ਆਪ ਬਚਾਉਣ ਲਈ ਇੱਕ ਛੱਲੀਆਂ ਦੇ ਮੱਕੀ ਦੇ ਖੇਤ 'ਚ ਲੁੱਕ ਗਿਆ। ਜਦੋਂ ਮੱਕੀ ਦੇ ਖੇਤ 'ਚ ਲੁੱਕ ਗਿਆ, ਕਿਸੇ ਨੇ ਲੁਕਦਿਆਂ ਵੇਖ ਲਿਆ, ਬੰਦੇ ਅੱਗੇ ਲੰਘ ਗਏ। ਉਹਨੇ ਜਾ ਕੇ ਦੱਸਿਆ ਉੱਥੇ ਇੱਕ ਮੁਸਲਮਾਨ ਲੁਕਿਆ ਹੋਇਆ। ਤਾਂ ਕਹਿੰਦੇ ਉਧਰੋਂ 25, 30, 40 ਬੰਦਿਆਂ ਦਾ ਹਜੂਮ, ਹੱਥ 'ਚ ਕਿਰਪਾਨਾਂ ਟਕੂਏ ਫੜੇ ਹੋਏ, ਲੱਭਦਿਆਂ ਲੱਭਦੇ ਉਹਨੇ ਮੱਕੀ ਵੱਢ ਕੇ ਵਿੱਚ ਆ ਵੜੇ। ਇੱਥੇ ਬੰਦਾ ਲੁਕਿਆ ਵੇ। ਮੱਕੀ ਦੇ ਖੇਤ 'ਚ ਲੁਕਿਆ ਚੌਧਰੀ, ਉਹਨੇ ਕੱਢ ਲਿਆ। ਜਦੋਂ ਬੰਦੇ ਕਿਰਪਾਨਾਂ ਟਕੂਏ ਨਾਲ ਵੱਢਣ ਲੱਗੇ, ਉਸ 30, 40 ਬੰਦਿਆਂ ਦੇ ਹਜੂਮ ਚੋਂ ਇੱਕ ਬੰਦਾ ਅੱਗੇ ਕਿਰਪਾਨ ਲੈ ਕੇ ਮੋਹਰੇ ਹੋ ਗਿਆ ਸਰਦਾਰ। ਉਹਨੇ ਕਿਹਾ ਰੁਕ ਜਾਓ, ਇਹਦੇ ਕਿਰਪਾਨ ਨਾ ਮਾਰਿਓ। ਉਹਨੇ ਕਿਹਾ ਪਾਸੇ ਹੋ ਜਾ, ਕਿਉਂ ਨਹੀਂ ਮਾਰਨੀ, ਜਦੋਂ ਮੁਸਲਮਾਨ ਉਧਰ ਬੰਦੇ ਵੱਢਦੇ ਨੇ। ਉਹਨੇ ਕਿਹਾ ਨਹੀਂ, ਇਹਨੂੰ ਨਾ ਵੱਢਿਓ ਭਾਈ, ਮੈਂ ਇਹਨੂੰ ਜਾਣਨਾ, ਇਹਨੇ 100 ਰੁਪਈਆ ਦਿੱਤਾ ਸਾਡੇ ਪਿੰਡ ਗੁਰਦੁਆਰਾ ਬਣਾਉਣ ਲਈ।